उन्होंने कहा है कि मेरी एक्स वाइफ के साथ मेरी जो प्राइवेट फोटोज हैं, उसको एआई के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे। अब ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ, ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ, ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ। ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤੇ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
ਲੇਕਿਨ ਆਪ
ਸਾਥੀਓ, ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਹੈ 3.25 ਸਾਲ ਪਹਿਲਾਂ, ਉਸ ਦਿਨ ਤੋਂ ਹੀ ਲੋਕਾਂ ਨੂੰ ਬੈਸਟ ਪੋਸੀਬਲ ਸਰਵਿਸਿਜ਼ ਦੇਣ ਦੇ ਲਈ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਸਾਡਾ ਡਿਪਾਰਟਮੈਂਟ ਹੈ ਜਿਹੜਾ ਗੁੱਡ ਗਵਰਨੈਂਸ ਐਂਡ IT, ਇਹ ਲੋਕਾਂ ਨੂੰ ਸਰਵਿਸਿਜ਼ ਦੇਣ ਦੇ ਲਈ ਜਿਹੜੇ ਕਿ ਸੇਵਾ ਕੇਂਦਰ ਚਲਾਉਣ ਦੀ ਜ਼ਿੰਮੇਵਾਰੀ ਹੈ ਸਾਡੇ ਡਿਪਾਰਟਮੈਂਟ ਦੇ ਉੱਪਰ, ਉਹਦੇ ਵਿੱਚੋਂ ਲੋਕਾਂ ਨੂੰ ਬਿਹਤਰੀਨ ਸੁਵਿਧਾਵਾਂ ਦੇਣ ਦੇ ਲਈ ਵਚਨਬੱਧ ਹੈ। ਇਹਦੇ ਲਈ ਰੈਗੂਲਰ ਤੌਰ ਦੇ ਉੱਪਰ ਰਿਵਿਊ ਮੀਟਿੰਗਸ ਨੇ ਜਿਹੜੀਆਂ ਉਹ ਮਹਿਕਮੇ ਦੀਆਂ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਉਹ ਹੁੰਦੀਆਂ ਰਹਿੰਦੀਆਂ ਨੇ। ਅੱਜ ਵੀ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਸਾਡੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੀਟਿੰਗ ਹੋਈ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਵਿੱਚ ਸਰਵਿਸ ਡਿਲੀਵਰੀ ਟੂ ਸਿਟੀਜ਼ਨਸ, ਆਮ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਾਉਣ ਦੇ ਵਿੱਚ ਸੇਵਾ ਕੇਂਦਰਾਂ ਦੇ ਜ਼ਰੀਏ ਉਹਦੀ ਜਿਹੜੀ ਪੈਂਡੈਂਸੀ ਹੈ ਉਹ ਲੋਐਸਟ ਇਨ ਦਾ ਕੰਟਰੀ ਹੈ। ਫੋਰ ਐਗਜ਼ਾਮਪਲ, ਅੱਜ ਤੱਕ ਇੱਕ ਸਾਲ ਦੇ ਵਿੱਚ, ਪਿਛਲੇ ਸਾਲ 18 ਜੂਨ 24 ਤੋਂ ਲੈ ਕੇ ਅੱਜ 17 ਜੂਨ ਤੱਕ, ਕੱਲ ਤੱਕ 48,85,659 ਲੋਕਾਂ ਨੇ ਅਪਲਾਈ ਕੀਤਾ, ਜਿਹਦੇ ਚੋਂ 5868 ਸਰਵਿਸ ਲੋਕਾਂ ਦੀ ਸਰਵਿਸ ਨੇ ਜਿਹੜੀਆਂ, ਯਾਨੀ ਕਿ 0.12%, 0.12% ਲੋਕਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬਿਯੋਂਡ ਟਾਈਮਲਾਈਨ ਡਿਲੇਡ ਨੇ। ਇਹਦਾ ਮਤਲਬ ਇਹ ਹੈ ਕਿ ਜੇ 100 ਬੰਦਿਆਂ ਨੇ ਅਪਲਾਈ ਕੀਤਾ ਹੈ, ਤਾਂ ਇੱਕ ਬੰਦੇ ਦਾ ਕੰਮ ਵੀ ਬੱਝਵੇਂ ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ। ਬੱਝਵੇਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲ ਖੁਆਰੀ ਔਰ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ, ਜਿੰਨੇ ਐਮਸੀ, ਸਰਪੰਚ ਔਰ ਨੰਬਰਦਾਰ, ਉਹਨਾਂ ਨੂੰ ਔਨ ਬੋਰਡ ਕੀਤਾ ਜਾ ਚੁੱਕਿਆ ਹੈ। ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ, ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ, ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਹੋਏ ਸਰਪੰਚ, ਨੰਬਰਦਾਰ, ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ। ਤੇ ਇਹਦੇ ਲਈ ਤਕਰੀਬਨ 98% ਪਟਵਾਰੀ ਜਿਹੜੇ ਇਹ ਮੁਲਾਜ਼ਮ ਨੇ, ਪਟਵਾਰੀ, ਨੰਬਰਦਾਰ ਔਰ ਐਮਸੀ, ਸਰਪੰਚ, ਉਹ ਔਨ ਬੋਰਡ ਹੋ ਚੁੱਕੇ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ, ਇਹ ਜਿਹੜੀ ਸਰਵਿਸ ਡਿਲੀਵਰੀ ਹੈ, ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ, ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮਲਾਈਨ ਨਹੀਂ ਹੈਗੀ। ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾਂ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ। ਇਹਦੇ ਨਾਲ ਨਾਲ ਜਿਹੜੇ ਕੋਈ ਹੈਬਿਚੁਅਲ ਡਿਲੇਅਰਸ ਨੇ, ਜਾਣਬੁੱਝ ਕੇ ਖਰਾਬ ਕਰਦੇ ਨੇ, ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਕਿਹੜਾ EMPLOYEE delay ਕਰਦਾ, ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ, ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨਰ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਈ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ 438 ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ, ਉਹ ਸਭ ਤੋਂ ਐਫੀਸ਼ੀਐਂਟ, ਸਭ ਤੋਂ ਵਧੀਆ, ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ। ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼, ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮਾਬੰਦੀ, ਈਜ਼ੀ ਰਜਿਸਟਰੀ ਜਿਹੋ ਜਿਹੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਹੈ ਜਿਹੜੀ ਉਹ ਮਿਲੇ। ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ 'ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ। ਇਹ ਡਿਪਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਅਦਾ ਕਰ ਰਹੇ ਨੇ। ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਐਂਟ ਸਰਵਿਸਿਜ਼ ਦੇਣ ਦੇ ਲਈ ਮੁਬਾਰਕਬਾਦ ਦਿੰਦੇ ਹਾਂ। ਉਹਦੇ ਹੱਥ 'ਚ ਲਵੇ।
ਅਮਨ ਜੀ, ਬਿਕਰਮ ਸਿੰਘ ਮਜੀਠੀਆ ਨੇ ਕੁਝ ਫੋਟੋ ਜੋ ਨੇ ਤੁਹਾਡੇ ਕੈਬਨਿਟ ਕੁਲੀਗ ਨੇ Dr Ravjot, ਉਹਨਾਂ ਦੀਆਂ ਸ਼ੇਅਰ ਕੀਤੀਆਂ ਨੇ ਤੇ ਕਹਿੰਦੇ ਕਿ ਆਬਜੈਕਸ਼ਨੇਬਲ ਫੋਟੋਜ਼ ਨੇ, ਕਹਿੰਦੇ ਕਿ ਅਸਤੀਫਾ ਦੇਣਾ ਚਾਹੀਦਾ, ਰਿਜ਼ਾਈਨ ਕਰਨਾ ਚਾਹੀਦਾ ਇਹਨਾਂ ਨੂੰ ਕੈਬਨਿਟ।
ਨਹੀਂ, ਉਹਦੇ ਬਾਰੇ ਤਾਂ ਡਾਕਟਰ ਰਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਸਟ ਵੀ ਪਾ ਦਿੱਤੀ ਸੀਗੀ, ਤੁਸੀਂ ਉਹ ਵੀ ਮੈਂਸ਼ਨ ਕਰੋ। ਜਿਹੜੀ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ, ਉਹਦੇ ਬਾਰੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
FIR ਅੱਜ ਜਿਹੜੇ ਡਾਕਟਰ ਰਵਜੋਤ ਕਰ ਰਹੇ ਹੈ, ਮਾਨਹਾਨੀ ਦਾ ਕੇਸ ਵੀ ਕਰ ਰਹੇ ਹੈ, 2:30 ਵਜੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ।
ਨਹੀਂ, ਡੈਫੀਨਿਟਲੀ ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤਾ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे, क्योंकि आपके विधायक हैं आप।
नहीं, पार्टी की छवि को धक्का कैसे लगता है जी? वो उन्होंने कहा है कि मैं, सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब।
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ, ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ 4 ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ।
पर टाइमिंग भी चर्चा का विषय इलेक्शन के दौरान ये सब।
ये तो मैं तो बोल दिया आपको कि ये सिर्फ और सिर्फ इलेक्शन में क्यों निकल के आता है।